ਖਮਾਣਾ ਪਿੰਡ ਦੀ ਇੱਕ ਬੱਚੀ ਨੇ ਅੰਤਰਰਾਸ਼ਟਰੀ ਪੱਧਰ 'ਤੇ ਜਿੱਤ ਹਾਸਲ ਕੀਤੀ। ਥਾਈਲੈਂਡ 'ਚ ਵਰਲਡ ਐਬਿਲਿਟੀ ਗੇਮਸ 'ਚ 52 ਦੇਸ਼ਾਂ ਨੇ ਭਾਗ ਲਿਆ। 200 ਮੀਟਰ ਰੇਸ 'ਚ ਬਬਨਪ੍ਰੀਤ ਕੌਰ ਨੇ ਦੂਜਾ ਸਥਾਨ ਪ੍ਰਾਪਤ ਕੀਤਾ।
ਇੰਟਰਨੈਸ਼ਨਲ ਲੈਵਲ ਤੇ ਬਬਨਪ੍ਰੀਤ ਕੌਰ ਨੇ ਸਾਡੇ ਜ਼ਿਲ੍ਹੇ ਦਾ ਨਾਮ ਜਿਹੜਾ ਹੈਗਾ ਪਹੁੰਚਾਇਆ ਹੈਗਾ। ਸਾਨੂੰ ਬਹੁਤ ਖੁਸ਼ੀ ਹੈ ਅੱਜ ਮਿਲ ਕੇ। ਜਦੋਂ ਇਹ ਗੇਮਸ ਲਈ ਗਏ ਸੀਗੇ, ਉਸ ਤੋਂ ਪਹਿਲਾਂ ਵੀ ਮੇਰੀ ਇੰਟਰੈਕਸ਼ਨ ਹੋਈ ਸੀਗੀ ਤੇ ਉਦੋਂ ਵੀ ਬਹੁਤ ਕੌਨਫੀਡੈਂਟ ਸੀਗੇ। ਇਹਨਾਂ ਨੂੰ ਮੈਡਲ ਮਿਲਿਆ ਹੈਗਾ, ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਅਸੀਂ ਬਬਨਪ੍ਰੀਤ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਦੇ ਸਾਰੇ ਮੈਂਬਰਸ ਨੂੰ ਤੇ ਸਾਡੇ sports ਅਫਸਰ ਨੂੰ, ਸਭ ਨੂੰ ਬਹੁਤ ਵਧਾਈ ਦਿੰਦੇ ਹਾਂ, ਇਹਨਾਂ ਦੇ ਕੋਚ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਹੈਗੀ ਹੈ ਤੇ ਇੱਥੇ ਤੱਕ ਇਹਨਾਂ ਨੂੰ ਲੈ ਕੇ ਜਾਏ ਨੇ। ਬਹੁਤ ਸਾਰੀ ਆਰਗੇਨਾਈਜੇਸ਼ਨਸ ਹੈ ਜਿਹੜੀਆਂ ਕਿ ਜੁੜੀਆਂ ਹੋਈਆਂ ਨੇ, NGOs ਹੈਗੇ ਨੇ ਜਿਹੜਾ ਕਿ ਬੱਚਿਆਂ ਨੂੰ ਇੱਕ ਤਾਂ ਆਈਡੈਂਟੀਫਾਈ ਕਰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਵੀ ਦਿੰਦੇ ਨੇ ਤੇ ਉਸ ਦੇ ਨਾਲ ਨਾਲ ਇੱਕ ਪਲੇਟਫਾਰਮ ਉਹਨਾਂ ਨੂੰ ਮਿਲਦਾ ਹੈਗਾ ਕਿ ਉਹ ਇਹ ਪ੍ਰੂਵ ਕਰ ਸਕਣ ਕਿ ਕਿਉਂਕਿ ਉਹ ਸਪੈਸ਼ਲੀ ਏਬਲਡ ਨੇ ਤੇ ਫਿਰ ਵੀ ਕੋਈ ਉਹਨਾਂ 'ਚ ਕੋਈ ਇਹੋ ਜਿਹੀ ਕਮੀ ਨਹੀਂ ਹੈਗੀ ਹੈ, ਜਿਵੇਂ ਬਾਕੀ ਬੱਚੇ ਨੇ ਉੱਦਾਂ ਹੀ ਇਹ ਵੀ ਇੰਟਰਨੈਸ਼ਨਲ ਪੱਧਰ ਤੇ ਪਾਰਟਿਸਿਪੇਟ ਕਰਦੇ ਨੇ। ਮੈਂ ਸਮਝਦੀ ਹਾਂ sports 'ਚ ਇੱਕ ਟਰੈਵਲ ਕਰਨ ਦਾ ਮੌਕਾ ਮਿਲਿਆ ਤੇ ਉਤੋਂ ਦੀ ਬਾਕੀ ਕੰਟਰੀਜ਼ ਦੇ ਨਾਲ ਕੰਪੀਟ ਕਰਨ ਦਾ ਮੌਕਾ ਮਿਲਿਆ। ਇਹਦੇ ਨਾਲ ਇਹਨਾਂ ਦੇ ਕੌਨਫੀਡੈਂਸ 'ਚ ਤੇ ਬਾਕੀ ਵੀ ਅੱਗੇ ਫਿਊਚਰ ਲਈ ਵੀ ਬਹੁਤ ਅੱਛਾ ਹੈਗਾ। I wish her all the best.
ਤੇ ਸਰਕਾਰ ਇਹ ਅਜਿਹੇ ਬੱਚਿਆਂ ਲਈ ਕੀ ਕਰ ਰਹੀ ਹੈ ਜੀ, ਵੱਖਰੇ ਤੌਰ ਤੇ ਕੋਈ ਸਪੈਸ਼ਲ?
ਜੋ ਇਹਨਾਂ ਦਾ ਮੈਡਲ ਮਿਲਿਆ ਹੈਗਾ, ਅਸੀਂ ਕੇਸ ਬਣਾ ਕੇ ਭੇਜਾਂਗੇ to the Department of Sports. ਜੋ ਵੀ ਪਾਲਿਸੀ ਹੋਏਗੀ, ਜਿਹਦੇ 'ਚ ਕੋਈ ਕੈਸ਼ ਪ੍ਰਾਈਜ਼ ਹੋਏ ਜਾਂ ਜੋ ਵੀ ਇਨਸੈਂਟਿਵ ਅਸੀਂ ਦੇ ਸਕਦੇ ਹਾਂ, ਉਹ ਅਸੀਂ ਆਪਣੇ ਵੱਲੋਂ ਪੁਰਜੋਰ ਸਿਫਾਰਿਸ਼ ਕਰਕੇ ਭੇਜਾਂਗੇ।
ਮੇਰਾ ਨਾਮ ਬਬਨਪ੍ਰੀਤ ਕੌਰ ਹੈ।
ਕਿੱਥੇ ਰਹਿੰਦੇ ਹੋ?
ਅਸੀਂ ਲੋਹਾਰ ਮਾਜਰਾ ਖੁਰਦ।
ਬੇਟਾ, ਖੇਡ ਕੇ ਆਏ ਹੋ, ਕੀ ਕਹਿਣਾ ਚਾਹੋਗੇ ਤੁਸੀਂ? ਕਿਵੇਂ ਤੁਹਾਡਾ ਇਹ ਸੰਘਰਸ਼ ਰਿਹਾ ਤੇ ਕਿਸ ਤਰ੍ਹਾਂ ਦੀ ਜਿਹੜੀ ਅੱਜ ਜਿੱਤ ਪ੍ਰਾਪਤ?
ਇਹ ਖੇਡ ਮੇਰੇ ਕੋਚ ਸਰ ਨੇ ਜਿਹੜੀ ਮੈਨੂੰ ਟ੍ਰੇਨਿੰਗ ਕਰਾ ਕੇ ਜਿੱਤ ਪ੍ਰਾਪਤ ਕੀਤੀ ਹੈ। ਖੇਡ ਦੇ ਵਿੱਚ ਸੰਘਰਸ਼, ਜਿਹੜੀ ਟ੍ਰੇਨਿੰਗ ਆ ਸੁਬਾਹ ਸ਼ਾਮ ਐਥਲੈਟਿਕ ਦੀ ਕਰਨੀ ਚਾਹੀਦੀ ਹੈ। ਜੇ ਆਪਾਂ ਟ੍ਰੇਨਿੰਗ ਕਰਾਂਗੇ ਸੁਬਾਹ ਸ਼ਾਮ ਤਾਂ ਉਹ ਆਪਣੀ ਟ੍ਰੇਨਿੰਗ ਸਫਲ ਰਹੂਗੀ। ਅੱਗੇ ਜਾ ਕੇ ਸੰਘਰਸ਼ ਥੋੜ੍ਹਾ ਜਿਹਾ ਕਰਨਾ ਪੈਂਦਾ ਆਪਾਂ ਨੂੰ ਟ੍ਰੇਨਿੰਗ ਵਾਸਤੇ, ਖੇਡਣ ਵਾਸਤੇ, ਅੱਗੇ ਜਾ ਕੇ ਤਾਂ ਹੀ ਅੱਗੇ ਵੱਧ। ਇਹ ਅਸੀਂ ਥਾਈਲੈਂਡ ਵਰਲਡ ਐਬਿਲਿਟੀ ਗੇਮਸ ਖੇਡਣ ਗਏ ਸੀ। ਉਹਦੇ ਵਿੱਚ ਅਸੀਂ 200 ਮੀਟਰ ਰੇਸ ਦੇ ਵਿੱਚ ਸੈਕਿੰਡ ਪੋਜੀਸ਼ਨ ਦੀ ਹਾਸਲ ਪ੍ਰਾਪਤ ਕੀਤੀ ਹੈ।
ਹੁਣ ਪਿੱਛੇ ਜਿਹੇ 2023 ਦੇ ਵਿੱਚ ਵਰਲਡ ਐਬਿਲਿਟੀ ਗੇਮਜ਼ ਹੋਈਆਂ ਨੇ ਥਾਈਲੈਂਡ ਦੇ ਵਿੱਚ, ਜਿਸ ਵਿੱਚ 52 ਕੰਟਰੀਆਂ ਨੇ ਭਾਗ ਲਿਆ ਸੀ ਤੇ ਬਬਨਪ੍ਰੀਤ ਕੌਰ ਨੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ 200 ਮੀਟਰ ਦੇ ਵਿੱਚ ਸੈਕੰਡ ਮੈਡਲ ਪ੍ਰਾਪਤ ਕੀਤਾ ਹੈ। ਇਹ ਲੜਕੀ ਮੇਰੇ ਕੋਲ ਟ੍ਰੇਨਿੰਗ ਕਰਦੀ ਹੈ ਜੀ, ਆਪਣੇ sports ਗਰਾਊਂਡ ਹੈ ਜੋ ਖਮਾਣੋ ਕੰਪਲੈਕਸ, ਉਸ ਦੇ ਵਿੱਚ ਐਥਲੈਟਿਕ ਸੈਂਟਰ ਹੈ ਸਾਡਾ, ਉੱਥੇ ਜੀ ਸਵੇਰੇ ਸ਼ਾਮ ਅਸੀਂ ਪ੍ਰੈਕਟਿਸ ਕਰਦੇ ਹਾਂ। ਬਹੁਤ ਬੱਚੀ ਲਾਇਕ ਹੈ ਔਰ ਬਹੁਤ ਮਿਹਨਤੀ ਹੈ, ਹਾਰਡ ਵਰਕ ਹੈ ਜੀ। ਇਹਨਾਂ ਦੇ ਪੇਰੈਂਟਸ ਸਾਹਿਬ ਨੂੰ ਤੇ ਇਹਨਾਂ ਦੇ ਜੋ ਪ੍ਰਿੰਸੀਪਲ ਮੈਡਮ ਨੇ ਜਿਹੜੇ ਪੜ੍ਹਦੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਸਰ, ਕਿਵੇਂ ਵੇਖਦੇ ਹੋ, ਡਿਜੀਟਲ ਦੌਰ ਹੈ ਤੇ ਬੱਚੇ ਜਿਹੜੇ ਆ ਗਰਾਊਂਡਾਂ ਦੇ ਵਿੱਚ ਆਉਣਾ ਘੱਟ ਗਏ ਨੇ, ਤੇ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬੱਚੀ ਇੱਕ ਉਦਾਹਰਨ ਆ ਉਹਨਾਂ ਲਈ ਜੋ ਗਰਾਊਂਡ ਵਿੱਚ ਨਹੀਂ ਆਉਂਦੇ। ਇਹ ਐਬਿਲਿਟੀ ਹੈ, ਪਹਿਲਾਂ ਡਿਸੇਬਿਲਿਟੀ ਸੀ, ਹੁਣ ਇਸ ਗੇਮ ਨੂੰ ਐਬਿਲਿਟੀ ਕਹਿੰਦੇ ਨੇ ਜੀ। ਸਪੈਸ਼ਲ ਐਬਿਲਿਟੀ ਵਾਲੇ ਬੱਚੇ ਨੇ, ਇਹ ਉਹਨਾਂ ਲਈ ਇੱਕ ਉਦਾਹਰਨ ਹੈ, ਕਿਉਂਕਿ ਇੱਕ ਵਰਲਡ ਲੈਵਲ 'ਤੇ ਮੈਡਲ ਜਿੱਤਣਾ ਕੋਈ ਮਾੜੀ ਜਿਹੀ ਗੱਲ ਨਹੀਂ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨੇ ਵੀ ਬੱਚੇ ਨੇ ਉਹ ਮੋਬਾਈਲਾਂ ਨੂੰ ਛੱਡ ਕੇ ਗਰਾਊਂਡਾਂ ਵਿੱਚ ਆਉਣ, ਤਾਂ ਕਿ ਅਸੀਂ ਆਪਣੇ ਦੇਸ਼ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕੀਏ ਵਰਲਡ ਲੈਵਲ 'ਤੇ।
ਸਰ, ਜੇ ਦੇਖਿਆ ਜਾਵੇ ਹਰ ਇੱਕ ਬੱਚਾ ਖੇਡਾਂ ਦੇ ਵਿੱਚ ਮਿਹਨਤ ਕਰਦਾ ਹੈ ਤੇ ਉਹਨਾਂ ਦੀ ਮਿਹਨਤ ਨੂੰ ਜਿਹੜਾ ਆ ਬੂਰ ਪੈਂਦਾ ਬਹੁਤ ਘੱਟ ਨਜ਼ਰ ਆਉਂਦਾ ਹੈ ਕਿਤੇ ਵੈਕੈਂਸੀਆਂ ਵਗੈਰਾ, ਤੇ ਸਰਕਾਰ ਨੂੰ ਕੀ ਅਪੀਲ ਕਰੋਗੇ ਕਿ ਜਿਹੜੇ ਇਹੋ ਜਿਹੇ ਮਿਹਨਤੀ ਖਿਡਾਰੀ ਨੇ ਵੀ ਉਹਨਾਂ ਵਾਸਤੇ ਕੋਈ ਨਾ ਕੋਈ ਜਿਹੜਾ ਕੋਈ ਕਦਮ ਪੱਟਿਆ ਜਾਵੇ?
ਖਾਸ ਕਰਕੇ ਜਿਵੇਂ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ ਇਹ, ਹੈ ਨਾ?
ਸਰ, ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ, ਸਰਕਾਰ ਦੀ ਪਾਲਿਸੀ ਜਿਹੜੀ ਹੁਣ ਇਸ 2023 ਵਾਲੀ ਬਣੀ ਹੈ, ਉਹਦੇ ਵਿੱਚ ਵਧੀਆ ਇਹਨਾਂ ਨੂੰ ਪ੍ਰਾਈਜ਼ ਰੱਖੇ ਗਏ ਨੇ ਜੀ। ਅਤੇ ਇਹਨਾਂ ਦਾ ਕੋਟਾ ਵੈਸੇ ਸਪੈਸ਼ਲ ਹੁੰਦਾ, ਕੋਈ ਵੀ ਭਰਤੀ ਨਿਕਲਦੀ ਹੈ ਤਾਂ ਇਹਨਾਂ ਦਾ 3% ਦਾ ਕੋਟਾ ਹੁੰਦਾ ਜੀ ਵੱਖਰਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਲਗੀਧਰ ਟਰਸਟ ਵੱਲੋਂ ਚੱਲ ਰਹੀ ਇਲਾਕੇ ਦੇ ਵਿੱਚ ਸਿਰਮੌਰ ਸੰਸਥਾ ਅਕਾਲ ਅਕੈਡਮੀ ਤੇ ਅਕਾਲ ਕਾਲਜ ਫਾਰ ਵਿਮਨ ਖਮਾਣੋ ਵੱਲੋਂ ਉੱਥੇ ਸੇਵਾ ਕਰ ਰਹੀ ਹਾਂ ਜੀ। ਇਹ ਸਾਡੀ ਬੱਚੀ ਬਬਨਪ੍ਰੀਤ ਕੌਰ BA first year ਦੀ ਸਟੂਡੈਂਟ ਆ ਅਕਾਲ ਕਾਲਜ ਫਾਰ ਗਰਲਸ ਦੇ ਵਿੱਚ, ਤੇ ਬਹੁਤ ਮਤਲਬ ਬਾਕੀ ਇਲਾਕੇ ਦੀਆਂ ਬੱਚੀਆਂ ਦੇ ਲਈ, ਰਾਦਰ ਪੂਰੇ ਦੇਸ਼ ਦੀਆਂ ਬੱਚੀਆਂ ਦੇ ਲਈ ਬਬਨਪ੍ਰੀਤ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਆ, ਕਿਉਂਕਿ ਇਹ ਜੋ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ, ਮਤਲਬ ਬੱਚੇ ਚੰਗੇ ਭਲੇ ਹੁੰਦੇ ਹੋਏ ਵੀ ਨਕਾਰਾ ਹੋ ਰਹੇ ਨੇ, ਉਹ ਵੀਡੀਓ ਗੇਮਸ ਤੇ ਫਾਸਟ ਫੂਡਸ ਤੇ ਲੱਗ ਰਹੇ ਨੇ, ਜੋ ਬਹੁਤ ਹੀ ਚਿੰਤਾਜਨਕ ਵਿਸ਼ਾ। ਤੇ ਇਸ ਬੱਚੀ ਨੇ ਆਪਣੇ ਸਾਰੇ ਚੈਲੰਜਸ ਨੂੰ ਮਤਲਬ ਚੈਲੰਜ ਕਰ ਦਿੱਤਾ, ਤੇ ਇਹਨੇ ਉਹ ਸਾਰੇ ਸਟਰਗਲਸ ਜੋ ਇੱਕ ਆਮ ਬੱਚੇ ਨੂੰ ਮਤਲਬ ਫੇਸ ਕਰਨੇ ਪੈਂਦੇ ਨੇ, ਖਾਸ ਕਰ ਲੜਕੀਆਂ ਨੂੰ ਸਾਡੇ ਸੁਸਾਇਟੀ ਦੇ ਵਿੱਚ, ਇਹ ਉਸ ਸਿਸਟਮ ਦੇ ਉੱਪਰ ਇੱਕ ਕਰਾਰੀ ਮਤਲਬ ਹਾਰ ਦਿੱਤੀ ਆ ਉਸ ਚੀਜ਼ ਨੂੰ, ਕਿ ਬੱਚੀ ਨੇ ਆਪਣੀ ਮਿਹਨਤ ਦੇ ਨਾਲ, ਆਪਣੇ ਕੋਚ ਸਾਹਿਬ ਦੀ ਜਿਹੜੀ ਮਿਹਨਤ ਆ, ਨਿਗਰਾਨੀ ਆ, ਉਹਦੇ ਵਿੱਚ ਆਪਣੇ ਕਾਲਜ ਦਾ, ਆਪਣੇ ਸਕੂਲ ਦਾ, ਆਪਣੇ ਅਧਿਆਪਕਾਂ ਦਾ, ਆਪਣੇ ਮਾਤਾ ਪਿਤਾ ਦਾ, ਪੂਰੇ ਇਲਾਕੇ ਦਾ ਤੇ ਪੂਰੇ ਜ਼ਿਲ੍ਹੇ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ। ਕਿਉਂਕਿ ਵਰਲਡ ਅਬਿਲਿਟੀ ਗੇਮ ਸੀਗੀਆਂ ਜਿਹੜੀਆਂ, ਇਹ ਪੂਰੇ ਆਲ ਓਵਰ ਵਰਲਡ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ ਉਹਨਾਂ ਦੇ ਲਈ ਕਰਵਾਈਆਂ ਜਾਂਦੀਆਂ ਨੇ, ਤੇ ਥਾਈਲੈਂਡ ਦੇ ਵਿੱਚ ਹੋਈਆਂ ਸੀ। ਤੇ ਬੱਚੀ ਨੂੰ ਮਤਲਬ ਬਹੁਤ ਇਹਨਾਂ ਨੇ ਮਿਹਨਤ ਦੇ ਨਾਲ ਜਿਹੜਾ ਸਾਰਾ ਜਾਣ ਦਾ ਖਰਚਾ ਐਂਡ ਸਾਰਾ ਕੁਝ ਮਤਲਬ ਬਹੁਤ ਜ਼ਿਆਦਾ ਸਟਰਗਲ ਦੇ ਵਿੱਚੋਂ ਲੰਘ ਕੇ ਗਈ ਆ। ਤੇ ਮੈਂ ਪੂਰੀ ਸਾਰੇ ਇਲਾਕੇ ਨੂੰ ਵੀ ਤੇ ਪੂਰੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਵੀ ਬੇਨਤੀ ਕਰਦੀ ਹਾਂ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ, ਖਾਸ ਕਰਕੇ ਬਬਨਪ੍ਰੀਤ ਨੂੰ ਪੂਰੀ ਸਪੋਰਟ ਦਿੱਤੀ ਜਾਵੇ, ਤੇ ਫਾਈਨੈਂਸ਼ੀਅਲੀ ਵੀ ਤੇ ਖੁਰਾਕ ਦੇ ਪੁਆਇੰਟ ਆਫ View ਤੋਂ ਵੀ, ਤਾਂ ਕਿ ਇਹ ਬੱਚੇ ਹੋਰ ਅੱਗੇ ਆਉਣ। ਸਾਡੇ ਇਲਾਕੇ ਦੇ ਵਿੱਚ, ਸਾਡੇ ਸਕੂਲ ਦੇ ਵਿੱਚ, ਕਾਲਜਾਂ ਦੇ ਵਿੱਚ ਬਹੁਤ ਵਧੀਆ ਬੱਚੇ ਨੇ, ਜਿਨ੍ਹਾਂ ਨੂੰ ਥੋੜ੍ਹੀ ਜਿਹੀ ਗਾਈਡੈਂਸ ਦੀ ਜੋ ਅਸੀਂ ਦੇ ਸਕਦੇ ਹਾਂ ਤੇ ਥੋੜ੍ਹੀ ਜਿਹੀ ਸਪੋਰਟ ਦੀ ਜੋ ਸਰਕਾਰਾਂ ਦੇ ਸਕਦੀਆਂ ਨੇ, ਜੋ ਪ੍ਰਸ਼ਾਸਨ ਦੇ ਸਕਦਾ, ਉਹਦੀ ਲੋੜ ਆ। ਬੱਚਿਆਂ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈਗੀ ਤੇ।